Channel Eye Punjab ਦੇਖ ਰਹੇ ਸਮੂਹ ਦਰਸ਼ਕਾਂ ਦਾ ਸਵਾਗਤ ਹੈ। ਮਾਤਾ ਗੁਜਰੀ ਸੀਨੀਅਰ ਸੈਕੰਡਰੀ ਸਕੂਲ ਦੇਵੀਗੜ੍ਹ ਵਿਖੇ ਦੋ ਦਿਨਾਂ ਸਾਲਾਨਾ ਖੇਡ ਸਮਾਰੋਹ ਦਾ ਦੂਜਾ ਦਿਨ ਸੀ। ਪ੍ਰੋਗਰਾਮ ਦੀ ਸ਼ੁਰੂਆਤ "ਦੇ ਸ਼ਿਵਾ ਬਰ ਮੋਹੇ ਹੈ" ਸ਼ਬਦ ਨਾਲ ਕੀਤੀ ਗਈ। ਇਸੇ ਦੌਰਾਨ ਡਾਂਸ ਆਰਟ ਪੇਸ਼ ਕੀਤਾ ਗਿਆ। ਦੂਜੇ ਦਿਨ ਖੇਡ ਸਮਾਰੋਹ ਵਿੱਚ ਭਾਗ ਲੈਣ ਵਾਲੇ ਤੀਜੀ ਜਮਾਤ ਤੋਂ ਗਿਆਰ੍ਹਵੀਂ ਜਮਾਤ ਦੇ ਵਿਦਿਆਰਥੀ ਸਨ। ਸਕੂਲ ਨਿਰਦੇਸ਼ਕ ਸਰਦਾਰ ਭੁਪਿੰਦਰ ਸਿੰਘ ਨੇ ਦੋ ਦਿਨਾਂ ਸਪੋਰਟਸ ਮੀਟ ਦਾ ਵੇਰਵਾ ਦਿੱਤਾ। ਨਿਰਦੇਸ਼ਕ ਭੁਪਿੰਦਰ ਸਿੰਘ ਨੇ ਕਿਹਾ ਕਿ ਖੇਡਾਂ ਬੱਚਿਆਂ ਅੰਦਰ ਸਹਿਣਸ਼ੀਲਤਾ, ਅਨੁਸ਼ਾਸਨ ਅਤੇ ਮੁਕਾਬਲੇ ਦੀ ਭਾਵਨਾ ਪੈਦਾ ਕਰਦੀਆਂ ਹਨ। ਉਹਨਾਂ ਕਿਹਾ ਕਿ ਅੱਜ ਦੇ ਸਮੇਂ ਖੇਡਾਂ ਦੀ ਬਹੁਤ ਅਹਿਮੀਅਤ ਹੈ, ਕਿਉਂਕਿ ਖੇਡਾਂ ਵਿੱਚ ਭਾਗ ਲੈਣ ਵਾਲੇ ਖਿਡਾਰੀ ਨਸ਼ਿਆਂ ਅਤੇ ਹੋਰ ਬੁਰਾਈਆਂ ਤੋਂ ਬਚੇ ਰਹਿੰਦੇ ਹਨ। ਉਹਨਾਂ ਨੇ ਬੱਚਿਆਂ ਨੂੰ ਸ਼ੁਭਕਾਮਨਾਵਾਂ ਦਿੰਦਿਆਂ ਕਿਹਾ ਕਿ ਬੱਚਿਆਂ ਦੇ ਸਰਵਪੱਖੀ ਵਿਕਾਸ ਲਈ ਖੇਡਾਂ ਇੱਕ ਅਨਿੱਖੜਵਾਂ ਅੰਗ ਹਨ। ਸਕੂਲ ਪ੍ਰਬੰਧਕਾਂ ਵੱਲੋਂ ਪਹਿਲੇ, ਦੂਜੇ ਅਤੇ ਤੀਜੇ ਸਥਾਨ ਤੇ ਰਹਿਣ ਵਾਲੇ ਵਿਦਿਆਰਥੀਆਂ ਨੂੰ ਮੈਡਲ ਪਾ ਕੇ ਸਨਮਾਨਿਤ ਕੀਤਾ ਗਿਆ। ਦੇਵੀਗੜ੍ਹ ਤੋਂ ਵਿਜੇ ਕੁਮਾਰ ਸ਼ਰਮਾ ਦੀ ਰਿਪੋਰਟ।
ਮੇਰਾ ਨਾਮ ਹਰਸਿਮਰਤ ਕੌਰ ਹੈ ਤੇ ਅੱਜ ਮੈਂ ਸੱਤਵੀਂ ਕਲਾਸ ਦੀ ਵਿਦਿਆਰਥੀ ਹਾਂ। ਅੱਜ ਮੈਂ ਮਾਤਾ ਗੁਜਰੀ ਸਕੂਲ ਦੇ ਵਿੱਚ ਐਥਲੀਟ ਬਣੀ ਹਾਂ ਤੇ ਮੇਰੇ ਪੰਜ ਮੈਡਲ ਆਏ ਹਨ ਤੇ ਇੱਕ ਟ- ਮੈਂ ਬੈਸਟ ਐਥਲੀਟ ਬਣੀ ਹਾਂ। ਤੇ ਆ ਮੇਰਾ ਛੇ ਸੌ ਚ ਆਇਆ ਹੈ, ਆ ਮੇਰਾ ਚਾਰ ਸੌ ਚ ਆਇਆ ਹੈ, ਆ ਮੇਰਾ ਲੌਂਗ ਜੰਪ ਚ ਆਇਆ ਹੈ ਤੇ ਆ ਮੇਰਾ ਸ਼ੋਟ ਪੁੱਟ ਚ ਆਇਆ। Thank you. ਔਰ
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਤਸਵੀਨ ਹੈ ਜੀ। ਮੈਂ ਅੱਠਵੀਂ ਕਲਾਸ ਵਿੱਚ ਪੜ੍ਹਦਾ ਹਾਂ। ਮੈਂ ਛੇ ਸੌ ਅਤੇ ਚਾਰ ਸੌ ਮੀਟਰ ਵਿੱਚ ਭਾਗ ਲਿੱਤਾ ਸੀ ਅਤੇ ਮੈਂ ਫਸਟ ਪੋਜੀਸ਼ਨ ਜਿੱਤ ਫਸਟ ਆਇਆ ਵਾਂ, ਗੋਲਡ ਮੈਡਲ ਜਿੱਤਿਆ ਵਾਂ ਅਤੇ ਅਤੇ ਨਾਲ ਮੈਂ ਬੈਸਟ ਐਥਲੀਟ ਵਿੱਚ ਹਾਸਲ ਕੀਤਾ ਹੈ।
ਅੱਜ ਮਾਤਾ ਗੁਜਰੀ ਸੀਨੀਅਰ ਸੈਕੰਡਰੀ ਸਕੂਲ ਵਿਖੇ ਸਾਲਾਨਾ ਐਥਲੈਟਿਕ ਮੀਟ ਦਾ ਸੈਕਿੰਡ ਡੇ ਚੱਲ ਰਿਹਾ ਹੈ ਔਰ ਇਸ ਦੇ ਵਿੱਚ ਜਿਤਨੇ ਵੀ ਐਥਲੈਟਿਕਸ ਦੇ ਇਵੈਂਟ ਨੇ, ਸੌ ਮੀਟਰ, ਦੋ ਸੌ ਮੀਟਰ, ਛੇ ਸੌ ਮੀਟਰ, ਉਸ ਦੇ ਨਾਲ ਲੌਂਗ ਜੰਪ, ਸ਼ਾਟ ਪੁੱਟ, ਇਹ ਸਾਰੀਆਂ ਇਵੈਂਟ ਜਿਹੜੀਆਂ ਹੈ, ਉਹ ਕਰਵਾਈਆਂ ਜਾ ਰਹੀਆਂ ਨੇ। ਤੇ ਇਹਨਾਂ ਇਵੈਂਟ ਦੇ ਵਿੱਚ ਅਸੀਂ ਇਹ ਬੱਚੇ ਜਿਹੜੇ ਆ, ਉਸ ਤੋਂ ਬਾਅਦ ਸਟੇਟ ਲੈਵਲ ਤੇ ਨੈਸ਼ਨਲ ਲੈਵਲ ਦੇ ਪਲੇਅਰ ਜਿਹੜੇ ਆ, ਇਹਨਾਂ ਚੋਂ ਸਿਲੈਕਟ ਹੁੰਦੇ ਆ। ਫਿਰ ਉਹਨਾਂ ਨੂੰ ਲਗਾਤਾਰ ਪ੍ਰੈਕਟਿਸ ਕਰਵਾਈ ਜਾਂਦੀ ਹੈ ਤੇ ਉਸ ਤੋਂ ਬਾਅਦ ਉਹ ਬੱਚੇ ਜਿਹੜੇ ਆ, ਅੱਗੇ ਫਿਰ ਨੈਸ਼ਨਲ ਤੇ ਇੰਟਰਨੈਸ਼ਨਲ ਲੈਵਲ ਤੇ ਟੀਮ ਦੇ ਵਿੱਚ ਸਿਲੈਕਸ਼ਨ ਹੁੰਦੀ ਹੈ। ਪਹਿਲਾਂ ਵੀ ਸਾਡੇ ਸਕੂਲ ਦੇ ਬਹੁਤ ਸਾਰੇ ਬੱਚੇ ਜਿਹੜੇ ਆ, ਉਹ ਨੈਸ਼ਨਲ ਤੇ ਇੰਟਰਨੈਸ਼ਨਲ ਲੈਵਲ ਤੇ ਸਿਲੈਕਟ ਹੋਏ ਆ ਤੇ ਲਗਾਤਾਰ ਅਸੀਂ ਪੂਰਾ ਸਾਲ ਇਹਨਾਂ ਬੱਚਿਆਂ ਨੂੰ ਫਿਰ ਟ੍ਰੇਨਿੰਗ ਕਰਵਾਉਂਦੇ ਰਹਿੰਦੇ ਆ। ਇਸ ਦੇ ਨਾਲ ਨਾਲ ਬਹੁਤ ਸਾਰੀਆਂ ਬੱਚਿਆਂ ਦੇ ਵਿੱਚ ਸਕਿੱਲ ਡਿਵੈਲਪ ਕਰਨ ਲਈ ਫਨੀ ਗੇਮ ਵੀ ਕਰਵਾਈਆਂ ਗਈਆਂ, ਜਿਨ੍ਹਾਂ ਦੇ ਨਾਲ ਬੱਚਿਆਂ ਦੇ ਵਿੱਚ ਬਹੁਤ ਸਾਰੇ ਸਕਿੱਲ ਡਿਵੈਲਪ ਹੁੰਦੇ ਆ। ਤੇ ਮੈਂ ਬੱਚਿਆਂ ਨੂੰ ਇਹ ਸੰਦੇਸ਼ ਦੇਣਾ ਚਾਹੁੰਦਾ ਹਾਂ ਕਿ ਜਿਹੜੇ ਬੱਚੇ ਇਸ ਗੇਮ ਦੇ ਵਿੱਚ ਪਾਰਟੀਸਪੇਟ ਨਹੀਂ ਕਰਦੇ, ਉਹ ਅਕੈਡਮਿਕਸ ਦੇ ਨਾਲ ਨਾਲ ਆਪਣਾ ਸਪੋਰਟਸ ਦੇ ਵਿੱਚ ਵੀ ਫਿਊਚਰ ਜਿਹੜਾ ਬਹੁਤ ਅੱਛਾ ਬਣਾ ਸਕਦੇ ਆ। ਉਹ ਸਪੋਰਟਸ ਕੋਟਾ ਲੈ ਕੇ ਵੱਖ-ਵੱਖ police, railway, Indian air force ਤੇ ਹੋਰ ਬਹੁਤ ਸਾਰੇ ਵਿਭਾਗਾਂ ਦੇ ਵਿੱਚ ਜੌਬ ਵੀ ਲੈ ਸਕਦੇ ਆ ਤੇ ਉਸ ਦੇ ਨਾਲ ਨਾਲ ਮੈਡੀਕਲ ਤੇ ਇੰਜੀਨੀਅਰਿੰਗ ਦੇ ਵਿੱਚ ਆਪਣੀਆਂ ਸੀਟਾਂ ਰਿਜ਼ਰਵ ਕਰ ਸਕਦੇ ਆ। ਸਪੋਰਟਸ ਦਾ ਉਹਨਾਂ ਦੀ ਜ਼ਿੰਦਗੀ ਦੇ ਵਿੱਚ ਬਹੁਤ ਜ਼ਿਆਦਾ ਫਾਇਦਾ ਹੈ।
Eye Channel Punjab ਦੇਖ ਰਹੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਮਾਤਾ ਗੁਜਰੀ ਸਕੂਲ ਦੇਵੀਗੜ੍ਹ ਦੇ ਵਿੱਚ ਇਹ ਦੂਸਰਾ ਦਿਨ ਹੈ ਜਿਹੜੀ ਐਨੂਅਲ ਸਪੋਰਟਸ ਮੀਟ ਹੁੰਦੀ ਹੈ। ਹਰ ਸਾਲ ਇਹ ਸਪੋਰਟਸ ਮੀਟ ਦੋ ਦਿਨ ਲਈ ਕਰਵਾਈ ਜਾਂਦੀ ਹੈ ਤੇ ਇਹ ਸਪੋਰਟਸ ਮੀਟ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਪਰਿਵਾਰ ਦੀ ਸ਼ਹਾਦਤ ਨੂੰ ਸਮਰਪਿਤ ਹੁੰਦੀ ਹੈ। ਅੱਜ ਸੈਕਿੰਡ ਡੇ 'ਚ ਬੱਚਿਆਂ ਨੇ ਥਰਡ ਤੋਂ ਲੈ ਕੇ ਅੱਠ ਪਲੱਸ ਵਨ ਕਲਾਸ ਤੱਕ ਦੇ ਬੱਚਿਆਂ ਨੇ ਪਾਰਟੀਸਪੇਟ ਕੀਤਾ ਤੇ ਬਹੁਤ ਸਾਰੇ ਅਲੱਗ-ਅਲੱਗ ਰੇਸਿਸ ਦੇ ਵਿੱਚ ਪਾਰਟੀਸਪੇਟ ਕੀਤਾ। ਇਹ ਜਿਹੜੀ ਸਕੂਲ ਦੇ ਵਿੱਚ ਗੇਮਸ ਹੁੰਦੀਆਂ ਨੇ, ਇਹ ਫਾਊਂਡੇਸ਼ਨ ਹੁੰਦੀ ਹੈ ਅੱਗੇ ਸਟੇਟ ਦੇ ਵਿੱਚ ਤੇ ਨੈਸ਼ਨਲ ਤੇ ਇੰਟਰਨੈਸ਼ਨਲ ਵਿੱਚ ਜਾਣ ਵਾਸਤੇ। ਸੋ ਇਹ ਸਾਰੇ ਬੱਚਿਆਂ ਲਈ ਅਸੀਂ ਕੰਪਲਸਰੀ ਕਰਦੇ ਹਾਂ ਕਿ ਪੂਰੀਆਂ ਕਲਾਸਿਸ ਜਿਹੜੀਆਂ ਨੇ, ਸਾਰੇ ਬੱਚੇ ਇਸ ਦੇ ਵਿੱਚ ਪਾਰਟੀਸਪੇਟ ਕਰਨ ਔਰ ਬਹੁਤ ਅੱਛਾ ਬੱਚਿਆਂ ਨੇ ਇੱਥੇ ਪ੍ਰਦਰਸ਼ਨ ਕੀਤਾ ਹੈ। ਸਪਿਰਿਟ ਉਹਨਾਂ ਦੇ ਵਿੱਚ ਜਿਹੜੀ ਹੈ, ਟੀਮ ਸਪਿਰਿਟ, ਕੋਆਰਡੀਨੇਸ਼ਨ, ਕੋਆਪਰੇਸ਼ਨ ਤੇ ਇਹ ਸਾਰਾ ਕੁਝ ਜਿਹੜਾ ਬੱਚਿਆਂ ਦੇ ਵਿੱਚ ਇੱਥੋਂ ਇਹ ਭਾਵਨਾ ਪੈਦਾ ਹੁੰਦੀ ਹੈ, ਖੇਡ ਭਾਵਨਾ। ਤੋ ਅਲੱਗ-ਅਲੱਗ ਗੇਮ ਦੇ ਵਿੱਚ ਬਹੁਤ ਵਧੀਆ ਉਹਨਾਂ ਨੇ ਮੈਡਲਸ ਜਿਹੜੇ ਨੇ ਲਏ ਨੇ ਬੱਚਿਆਂ ਨੇ। ਤੋ ਮੈਂ ਸਾਰੇ ਹੀ ਬੱਚਿਆਂ ਨੂੰ ਅਤੇ ਉਹਨਾਂ ਦੇ ਮਾਪਿਆਂ ਨੂੰ ਵਧਾਈ ਦਿੰਦੀ ਹਾਂ ਤੇ ਅਸੀਂ ਕੋਸ਼ਿਸ਼ ਕਰਦੇ ਹਾਂ ਹਰ ਸਾਲ ਕਿ ਬੱਚੇ ਜਿਹੜੇ ਨੇ ਉਹ ਅੱਗੇ ਵਧਣ ਤੇ ਇੰਟਰਨੈਸ਼ਨਲ ਲੈਵਲ ਤੱਕ ਜਿਹੜੀਆਂ ਨੇ ਅਚੀਵਮੈਂਟ ਲੈਣ। ਧੰਨਵਾਦ।
Very good afternoon. I, Tarandeep Kaur, Principal of Mata Gujri Senior Secondary School, Devigarh, is overwhelmed to see the zeal and enthusiasm of my students. On the eve of the second day of the sports day in our annual sports meet, student is actively participating in all the activities and no student is lacking behind, because we always believe in the harmonious development of the student, so that the participation and make the student compulsory their participation. ਸਾਡੇ ਸਕੂਲ ਦੇ ਵਿੱਚ ਬੱਚਿਆਂ ਨੇ ਬਹੁਤ ਜ਼ਿਆਦਾ ਮੈਡਲਸ ਲਏ ਨੇ, ਨੈਸ਼ਨਲ, ਇੰਟਰਨੈਸ਼ਨਲ ਲੈਵਲ ਤੱਕ ਬਹੁਤ ਜ਼ਿਆਦਾ ਸਾਡੇ ਮੈਡਲਸ, ਗੋਲਡ, ਸਿਲਵਰ, ਇੱਥੋਂ ਤੱਕ ਕਿ ਸਾਡੀਆਂ ਟਰੋਫੀਜ਼ ਵੀ ਬਹੁਤ ਜ਼ਿਆਦਾ ਆਈਆਂ ਹਨ। ਸਾਡਾ ਜੋ ਫੋਕਸ ਹੈ, it's not only on the academics but also focus we do focusing on the other curricular activities and special emphasizing the student for the sports win activities. Moreover, it develops the students' team spirit, And uh, they do inculcate the values of uh, moral values too. Thanks.